ਨਾਜਾਇਜ਼ ਰਿਸ਼ਤੇ ਭਾਗ ਦੋ। ਪਹਿਲੀ ਮੁਲਾਕਾਤ ਸੀ ਅਣਜਾਣ ਜਿਹੇ ਰਾਹਾਂ 'ਤੇ, ਅਸੀਂ ਤੁਰਦੇ ਲੇਖ ਲਿਖਾ ਬੈਠੇ ਇਸ਼ਕ ਦੀਆਂ ਸਾਹਾਂ 'ਤੇ। ਦਿਲ ਨੂੰ ਕੰਬਣੀ ਜਿਹੀ ਛੇੜ ਜਾਂਦੇ, ਜਦ ਵੇਖਾਂ ਦਾਗ਼ ਇਸ਼ਕ ਦੇ ਗੋਰੀਆਂ ਬਾਹਾਂ 'ਤੇ। ਹਰ ਰੋਜ਼ ਦੀ ਤਰ੍ਹਾਂ ਕਮਲ ਵੀ ਬੱਸ ਵਿੱਚ ਕਾਲਜ ਲਈ ਆ ਰਿਹਾ ਸੀ। ਪ੍ਰੀਤ ਵੀ ਉਸੇ ਬੱਸ ਵਿੱਚ ਹੀ ਸੀ। ਬੱਸ ਵਿੱਚ ਭੀੜ ਵੀ ਬਹੁਤ ਜ਼ਿਆਦਾ ਸੀ। ਇੱਕ ਦੂਜੇ ਨੂੰ ਧੱਕੇ ਮਾਰ ਰਹੇ ਸੀ। ਪ੍ਰੀਤ ਨੇ ਆਪਣੇ ਮੋਢੇ ਵਿੱਚ ਆਪਣੀ ਕਿੱਟ ਵੀ ਪਾਈ ਹੋਈ ਸੀ, ਜਿਸ ਨਾਲ ਪ੍ਰੀਤ ਨੂੰ ਭੀੜ ਵਿੱਚ ਖੜ੍ਹੇ ਹੋਣਾ ਹੋਰ ਵੀ ਔਖਾ ਲੱਗ ਰਿਹਾ ਸੀ। ਕਮਲ ਵੀ ਪ੍ਰੀਤ ਤੋਂ ਥੋੜ੍ਹਾ ਅੱਗੇ ਖੜ੍ਹਾ ਹੋਇਆ ਸੀ। ਜਦੋਂ ਕਮਲ ਦੀ ਨਿਗਾਹ ਪ੍ਰੀਤ ਵੱਲ ਆਈ ਤਾਂ ਕਮਲ ਨੂੰ ਪ੍ਰੀਤ ਦੇ ਚਿਹਰੇ 'ਤੇ ਬਹੁਤ ਨਿਰਾਸ਼ਾ ਮਹਿਸੂਸ ਹੋ ਰਹੀ ਸੀ। ਕਮਲ ਨੇ ਇੱਕ ਦੋ ਜਣਿਆਂ ਨੂੰ ਆਸੇ-ਪਾਸੇ ਕਰਕੇ ਪ੍ਰੀਤ ਨੂੰ ਖੜ੍ਹਨ ਲਈ ਥੋੜ੍ਹੀ ਜਗ੍ਹਾ ਜਿਹੀ ਬਣਾ ਦਿੱਤੀ। ਪ੍ਰੀਤ ਦੀ ਕਿੱਟ ਫੜ ਕੇ ਵੀ ਉੱਪਰ ਰੱਖ ਦਿੱਤੀ। ਪ੍ਰੀਤ ਨੂੰ ਤਾਂ ਮਸਾਂ ਹੀ ਸੌਖਾ ਸਾਹ ਆਇਆ ਸੀ। ਪ੍ਰੀਤ ਕਮਲ ਦੇ ਚਿਹਰੇ ਵੱਲ ਗੌਰ ਨਾਲ ਦੇਖ ਰਹੀ ਸੀ। ਕਮਲ ਦੂਜੇ ਪਾਸੇ ਮੂੰਹ ਕਰਕੇ ਖੜ੍ਹਾ ਹੋ ਗਿਆ ਸੀ। ਪ੍ਰੀਤ ਮਨ ਹੀ ਮਨ ਸੋਚਣ ਲੱਗ ਪਈ ਕਿ ਇਹ ਕੌਣ ਹੈ? ਨਾ ਤਾਂ ਕੁੜੀਆਂ ਨਾਲ ਮੋਢੇ ਮਾਰਨ ਦੇ ਬਹਾਨੇ ਲੱਭ ਰਿਹਾ ਹੈ, ਸਗੋਂ ਇਸ ਨੇ ਤਾਂ ਮੈਨੂੰ ਭੀੜ ਤੋਂ ਬਚਾਇਆ ਹੈ। ਦੇਖਣ ਨੂੰ ਵੀ ਵਧੀਆ ਘਰ ਦਾ ਲੱਗਦਾ। ਪ੍ਰੀਤ ਆਪਣੇ ਮਨ ਵਿੱਚ ਹੀ ਕਮਲ ਬਾਰੇ ਸੋਚ ਰਹੀ ਸੀ। ਫਿਰ ਵੀ ਜਦੋਂ ਬੱਸ ਪਿੰਡ ਦੀਆਂ ਟੁੱਟੀਆਂ ਸੜਕਾਂ ਵਿੱਚੋਂ ਲੰਘਦੀ ਤਾਂ ਕਦੇ ਤੇਜ਼ ਤੇ ਕਦੇ ਹੌਲੀ ਹੋ ਜਾਂਦੀ। ਪ੍ਰੀਤ ਨੇ ਭਾਵੇਂ ਆਪਣਾ ਹੱਥ ਸੀਟ ਨੂੰ ਪਾਇਆ ਹੋਇਆ ਸੀ, ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਵੀ ਪੂਰੀ ਕਰਦੀ ਸੀ, ਪਰ ਫਿਰ ਵੀ ਇੱਕ ਦੋ ਵਾਰ ਬੱਸ ਨੇ ਇੱਕਦਮ ਬ੍ਰੇਕ ਲਾਈ ਤਾਂ ਪ੍ਰੀਤ ਕਮਲ ਦੇ ਨਾਲ ਟਕਰਾ ਗਈ। ਆਖਰ ਕੌਣ ਹੈ ਇਹ? ਅੱਜ ਦੇ ਸਮੇਂ ਲੋਕ ਆਪਣਿਆਂ ਬਾਰੇ ਵੀ ਨਹੀਂ ਸੋਚਦੇ, ਇਹ ਤਾਂ ਫਿਰ ਵੀ ਅਣਜਾਣ ਦੀ ਮਦਦ ਕਰ ਰਿਹਾ ਹੈ। ਕਦੇ ਤੇਜ਼ ਤੇ ਕਦੇ ਹੌਲੀ ਤੁਰਦੀ-ਤੁਰਦੀ ਬੱਸ ਸ਼ਹਿਰ ਤੱਕ ਆ ਗਈ ਤਾਂ ਕਮਲ ਨੇ ਪ੍ਰੀਤ ਨੂੰ ਉਹਦੀ ਕਿੱਟ ਲਾਹ ਕੇ ਫੜਾ ਦਿੱਤੀ। ਤੇ ਪ੍ਰੀਤ ਨੂੰ ਅੱਗੇ-ਅੱਗੇ ਤੋਰ ਕੇ ਆਪ ਥੋੜ੍ਹਾ ਪਿੱਛੇ ਹੋ ਕੇ ਤੁਰਨ ਲੱਗਿਆ। ਬੱਸ ਤੋਂ ਥੱਲੇ ਉਤਰ ਕੇ ਪ੍ਰੀਤ ਕਮਲ ਦਾ thanks ਕਰਨ ਲੱਗੀ। ਜਦੋਂ ਥੋੜ੍ਹਾ ਸਾਈਡ 'ਤੇ ਹੋ ਕੇ ਪਿੱਛੇ ਦੇਖਿਆ ਤਾਂ ਕਮਲ ਹੈ ਹੀ ਨਹੀਂ ਸੀ ਉੱਥੇ। ਬੱਸ ਤੋਂ ਉਤਰ ਕੇ ਹੀ ਕਮਲ ਤਾਂ ਬੱਸ ਅੱਡੇ ਤੋਂ ਬਾਹਰ ਵੱਲ ਆ ਗਿਆ ਸੀ। ਪ੍ਰੀਤ ਨੇ ਕਾਹਲੀ ਨਾਲ ਆਸੇ-ਪਾਸੇ ਨਜ਼ਰ ਘੁਮਾਈ। ਪ੍ਰੀਤ ਨੂੰ ਕਮਲ ਕਾਹਲੀ ਨਾਲ ਬੱਸ ਅੱਡੇ ਤੋਂ ਬਾਹਰ ਜਾਂਦਾ ਹੋਇਆ ਦਿਸਿਆ। ਪ੍ਰੀਤ ਵੀ ਕਾਹਲੀ ਨਾਲ ਕਮਲ ਦੇ ਨਾਲ ਰਲ ਕੇ ਕਮਲ ਦਾ ਧੰਨਵਾਦ ਕਰਨਾ ਚਾਹੁੰਦੀ ਸੀ, ਪਰ ਕਮਲ ਤਾਂ ਹੋਰ ਵੀ ਅੱਗੇ ਵੱਲ ਚਲਾ ਗਿਆ ਸੀ। ਪ੍ਰੀਤ ਹਾਲੇ ਉੱਥੇ ਹੀ ਖੜ੍ਹੀ ਸੀ, ਇੰਨੇ ਨੂੰ ਪ੍ਰੀਤ ਦੀਆਂ ਸਹੇਲੀਆਂ ਵੀ ਪ੍ਰੀਤ ਨਾਲ ਆ ਕੇ ਰਲ ਗਈਆਂ। ਪ੍ਰੀਤ ਦੀ ਸਹੇਲੀ ਜੱਸੂ: ਕੀ ਹਾਲ ਪ੍ਰੀਤ? ਇੰਨੀ ਭੀੜ ਵਿੱਚ ਕਿਹਨੂੰ ਲੱਭ ਰਹੀ ਏਂ? ਪ੍ਰੀਤ: ਕੁਝ ਨਹੀਂ ਯਾਰ, ਇੱਕ ਮੁੰਡਾ ਸੀ। ਜੱਸੂ: ਅੱਛਾ, ਕੀ ਕਹਿੰਦਾ ਸੀ?
ਜਿਹਨੂੰ ਇੰਨੀ ਬੇਸਬਰੀ ਨਾਲ ਲੱਭ ਰਹੀ ਐਂ? ਪ੍ਰੀਤ: ਯਾਰ ਹਰ ਗੱਲ ਮਜ਼ਾਕ ਨਹੀਂ ਹੁੰਦੀ, ਮੈਂ ਤਾਂ ਉਹਦਾ thanks ਕਰਨਾ ਸੀ। ਜੱਸੂ: Thanks? ਉਹ ਕਿਸ ਗੱਲ ਲਈ? ਪ੍ਰੀਤ: ਯਾਰ ਤੈਨੂੰ ਪਤਾ ਤਾਂ ਹੈ ਬੱਸ 'ਚ ਇੰਨੀ ਭੀੜ ਹੁੰਦੀ ਐ। ਅੱਜ ਤਾਂ ਉਹ ਤੋਂ ਵੀ ਵੱਧ ਹੀ ਸੀ। ਜੇ ਅੱਜ ਉਹ ਨਾ ਹੁੰਦਾ ਮੈਂ ਪੱਕਾ ਹੀ ਮਰ ਜਾਣਾ ਸੀ ਅੱਜ। ਜੱਸੂ: ਕੌਣ ਸੀ ਉਹ ਖੁਸ਼ਨਸੀਬ ਜਿਹਨੂੰ ਤੇਰੀਆਂ ਨਜ਼ਰਾਂ ਲੱਭ ਰਹੀਆਂ? ਪ੍ਰੀਤ: ਯਾਰ ਮੈਨੂੰ ਕੀ ਪਤਾ ਕੌਣ ਸੀ, ਬੱਸ ਵਿੱਚ ਹੀ ਦੇਖਿਆ ਇੱਕ ਦੋ ਵਾਰ। ਜੱਸੂ: ਚੱਲ ਛੱਡ ਹੁਣ, thanks ਹੀ ਕਰਨਾ ਤਾਂ ਕੱਲ੍ਹ ਨੂੰ ਕਰ ਦਵੀਂ, ਕੱਲ੍ਹ ਨੂੰ ਵੀ ਏਸੇ ਬੱਸ ਵਿੱਚ ਹੀ ਆਉਣਾ। ਪ੍ਰੀਤ: ਹਾਂ ਯਾਰ, ਕੀ ਪਤਾ ਕੌਣ ਸੀ ਉਹ ਮੁੰਡਾ। ਜੱਸੂ: ਕੋਈ ਨਾ, ਫਿਕਰ ਨਾ ਕਰ, ਕੱਲ੍ਹ ਨੂੰ ਵੀ ਇਸੇ ਨੇ ਹੀ ਬਚਾਉਣਾ ਤੈਨੂੰ। ਪ੍ਰੀਤ: ਚੱਲ ਆਜਾ ਚੱਲੀਏ ਕਾਲਜ ਹੁਣ। ਪ੍ਰੀਤ ਆਪਣੀਆਂ ਸਹੇਲੀਆਂ ਨਾਲ ਕਾਲਜ ਚਲੀ ਜਾਂਦੀ ਹੈ। ਪ੍ਰੀਤ ਨੂੰ ਨਹੀਂ ਪਤਾ ਸੀ ਕਿ ਕਮਲ ਵੀ ਇਸੇ ਕਾਲਜ ਵਿੱਚ ਹੀ ਪੜ੍ਹਦਾ ਹੈ। ਆਪਣੀਆਂ ਸਹੇਲੀਆਂ ਨਾਲ ਗੱਲਾਂ ਕਰਦੇ ਕਰਦੇ ਪ੍ਰੀਤ ਥੋੜ੍ਹੇ ਸਮੇਂ ਵਿੱਚ ਸਭ ਕੁਝ ਭੁੱਲ ਗਈ ਸੀ ਤੇ ਆਪਣੀਆਂ ਸਹੇਲੀਆਂ ਨਾਲ ਮਸਤੀ ਕਰਨ ਲੱਗ ਗਈ। ਪੜ੍ਹਨ ਵਿੱਚ ਪ੍ਰੀਤ ਦਾ ਕੋਈ ਬਾਹਲਾ ਧਿਆਨ ਨਹੀਂ ਸੀ। ਪ੍ਰੀਤ ਤਾਂ ਬਸ ਕਾਲਜ ਆਪਣੀਆਂ ਸਹੇਲੀਆਂ ਨਾਲ ਮਸਤੀ ਤੇ ਟਾਈਮ ਪਾਸ ਕਰਨ ਆਉਂਦੀ ਸੀ। ਪ੍ਰੀਤ ਦੀ ਚੜ੍ਹਦੀ ਜਵਾਨੀ ਦੇ ਪੂਰੇ ਕਾਲਜ ਵਿੱਚ ਚਰਚੇ ਹੁੰਦੇ ਸੀ। ਗੋਰਾ ਰੰਗ, ਗੁੱਧਵਾਂ ਸਰੀਰ, ਡੁੱਲ੍ਹ ਡੁੱਲ੍ਹ ਪੈਂਦੀ ਜਵਾਨੀ ਤੇ ਪ੍ਰੀਤ ਦੀਆਂ ਕਾਤਲ ਅਦਾਵਾਂ ਇੱਕ ਪਲ ਵਿੱਚ ਹੀ ਚੰਗੇ ਭਲੇ ਇਨਸਾਨ ਦਾ ਮਨ ਡੋਲਣ ਲਾ ਦਿੰਦੀਆਂ ਸੀ। ਪ੍ਰੀਤ ਬਾਕੀ ਸਾਰੇ ਕਾਲਜ ਦੀਆਂ ਕੁੜੀਆਂ ਨਾਲੋਂ ਜ਼ਿਆਦਾ ਮਾਡਰਨ ਜਿਹੀ ਬਣ ਕੇ ਰਹਿੰਦੀ ਸੀ। ਕਦੇ ਜੀਨ ਟੌਪ ਤੇ ਕਦੇ ਨਵੇਂ-ਨਵੇਂ ਡਿਜ਼ਾਈਨਰ ਦੇ ਕੱਪੜੇ। ਜਿਹੜੇ ਕਾਲਜ ਵਿੱਚ ਪ੍ਰੀਤ ਹੁਣ ਪੜ੍ਹਦੀ ਸੀ ਉਹ ਇਲਾਕਾ ਅਜੇ ਓਨਾ ਮਾਡਰਨ ਨਹੀਂ ਹੋਇਆ ਸੀ ਜਿੰਨਾ ਕਿ ਚੰਡੀਗੜ੍ਹ ਤੇ ਪਟਿਆਲੇ ਵਰਗੇ ਸ਼ਹਿਰ। ਉੱਥੇ ਅੱਜ ਵੀ ਕੁੜੀਆਂ ਸਿਰ 'ਤੇ ਚੁੰਨੀ ਲੈ ਕੇ ਕਾਲਜ ਆਉਂਦੀਆਂ ਸੀ, ਉਹ ਵੀ ਸਿੱਧੇ ਸਾਦੇ ਢੰਗ ਨਾਲ। ਕਾਲਜ ਵਿੱਚ ਭਾਵੇਂ ਕੁੜੀਆਂ ਮੁੰਡੇ ਦੋਵੇਂ ਹੀ ਪੜ੍ਹਦੇ ਸੀ ਪਰ ਇੱਕ ਦੂਜਿਆਂ ਨਾਲ ਕਦੇ ਵੀ ਕੋਈ ਗੱਲਬਾਤ ਨਹੀਂ ਕਰਦੇ ਸੀ। ਕੁਝ ਕੁ ਨੂੰ ਛੱਡ ਕੇ ਬਾਕੀ ਸਾਰੇ ਇਸ ਤਰ੍ਹਾਂ ਦੇ ਹੀ ਸਨ, ਸਾਊ ਤੇ ਪੜ੍ਹਨ ਵਾਲੇ। ਪ੍ਰੀਤ ਪਟਿਆਲਾ ਵਰਗੇ ਐਡਵਾਂਸ ਤੇ ਮਾਡਰਨ ਸ਼ਹਿਰ ਵਿੱਚ ਰਹਿ ਕੇ ਆਈ ਸੀ, ਜਿਸ ਕਰਕੇ ਉਹਦੀ ਸੋਚ ਵੀ ਮਾਡਰਨ ਹੋ ਗਈ ਸੀ। ਆਪਣੀ ਸਹੇਲੀਆਂ ਨੂੰ ਵੀ ਐਵੇਂ ਦੇ ਕੱਪੜੇ ਪਹਿਨਣ ਨੂੰ ਕਹਿੰਦੀ। ਪ੍ਰੀਤ ਖੁੱਲ੍ਹੇ ਵਿਚਾਰਾਂ ਵਾਲੀ ਵੀ ਹੋ ਗਈ ਸੀ। ਕਮਲ ਵੀ ਪ੍ਰੀਤ ਦੇ ਕਾਲਜ ਵਿੱਚ ਹੀ ਪੜ੍ਹਦਾ ਸੀ, ਪਰ ਪ੍ਰੀਤ ਨੂੰ ਹਾਲੇ ਤੱਕ ਨਹੀਂ ਪਤਾ ਲੱਗਿਆ ਸੀ। ਪ੍ਰੀਤ ਬੱਸ ਵਿੱਚੋਂ ਉੱਤਰ ਕੇ ਧੰਨਵਾਦ ਤਾਂ ਕਰਨਾ ਚਾਹੁੰਦੀ ਸੀ ਪਰ ਕਮਲ ਕਾਹਲੀ ਨਾਲ ਹੀ ਪ੍ਰੀਤ ਤੋਂ ਦੂਰ ਚਲਾ ਗਿਆ ਸੀ। ਥੋੜ੍ਹਾ ਟਾਈਮ ਤਾਂ ਪ੍ਰੀਤ ਕਮਲ ਬਾਰੇ ਸੋਚਦੀ ਰਹੀ ਪਰ ਬੱਸ ਅੱਡੇ ਤੋਂ ਆਟੋ ਦੇ ਸਫ਼ਰ ਵਿੱਚ ਕਾਲਜ ਆਉਂਦੇ-ਆਉਂਦੇ ਤੱਕ ਪ੍ਰੀਤ ਨੂੰ ਸਭ ਕੁਝ ਭੁੱਲ ਗਿਆ ਸੀ। ਉਹ ਤਾਂ ਆਪਣੀ ਪਹਿਲਾਂ ਵਰਗੀ ਮਸਤੀ ਵਿੱਚ ਬਿਜ਼ੀ ਹੋ ਗਈ ਸੀ। ਦੂਜੇ ਦਿਨ ਵੀ ਜਿਵੇਂ ਹੀ ਪ੍ਰੀਤ ਬੱਸ ਵਿੱਚ ਚੜ੍ਹੀ ਤਾਂ ਭੀੜ ਹਰ ਰੋਜ਼ ਵਾਂਗ ਹੀ ਬਹੁਤ ਜ਼ਿਆਦਾ ਸੀ। ਬੱਸ ਵਿੱਚ ਪੈਰ ਰੱਖਣ ਦੀ ਜਗ੍ਹਾ ਵੀ ਨਹੀਂ ਬਚੀ ਸੀ। ਫਿਰ ਵੀ ਕੰਡਕਟਰ ਨੇ ਅਗਲਿਆਂ ਨੂੰ ਪਿੱਛੇ ਵੱਲ ਤੇ ਪਿਛਲਿਆਂ ਨੂੰ ਅੱਗੇ ਵੱਲ ਕਰ-ਕਰ ਕੇ ਸਾਰੀਆਂ ਸਵਾਰੀਆਂ ਹੀ ਬੱਸ ਵਿੱਚ ਚੜ੍ਹਾ ਲਈਆਂ।
ਨਾ ਪੁੱਛੀਂ ਕਦੇ ਮੁਕੱਦਰਾਂ ਤੋਂ, ਨਾ ਇੰਤਜ਼ਾਰ ਕਰੀਂ ਤਕਦੀਰਾਂ ਦਾ। ਜੋ ਦਿਲ ਵਿੱਚ ਆਇਆ ਦੱਸ ਦਵੀਂ, ਨਾ ਸ਼ਿਕਵਾ ਰੱਖੀਂ ਲਕੀਰਾਂ ਦਾ। ਇੱਥੇ ਰਾਂਝਾ ਜੋਗੀ ਹੋ ਗਿਆ ਸੀ, ਬਾਗ਼ ਸਾਂਭਦਾ ਸਾਂਭਦਾ ਹੀਰਾਂ ਦਾ। ਸਾਂਭਦਾ ਸਾਂਭਦਾ ਹੀਰਾਂ ਦਾ।